ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸੇ ਲੜੀ ਦੇ ਵਿੱਚ ਸਾਡੇ ਜਿਹੜੇ ਪ੍ਰੋਬੇਸ਼ਨਰੀ ਡੀਐਸਪੀ ਆਫੀਸਰ ਹੈਗੇ ਹੈ ਪ੍ਰੀਤ ਕੰਵਲ, ਇਹ ਅੱਜ ਕੱਲ੍ਹ ਐਸਐਚਓ ਢਕੋਲੀ ਦੀ ਭੂਮਿਕਾ ਨਿਭਾ ਰਹੇ। ਇਹਨਾਂ ਦੇ ਨਾਲ ਡੀਐਸਪੀ ਸਾਹਿਬ ਜ਼ੀਰਕਪੁਰ, ਐਸਪੀਆਰ, ਇਹਨਾਂ ਦੀ ਟੀਮ ਨੇ ਕਾਫੀ ਅੱਛੀ ਇੱਕ ਕਾਮਯਾਬੀ ਨਸ਼ੇ ਦੇ ਖਿਲਾਫ ਹਾਸਿਲ ਕੀਤੀ ਹੈ, ਜਿਸ ਦੇ ਵਿੱਚ ਇਹਨਾਂ ਨੇ ਇੱਕ ਕਿਲੋ ਅੱਠ ਸੌ ਗ੍ਰਾਮ ਜਿਹੜੀ ਚਰਸ ਹੈਗੀ ਹੈ ਉਹ ਬਰਾਮਦ ਕੀਤੀ ਹੈ। ਇਸ ਦੇ ਵਿੱਚ ਇਹ ਵਿਅਕਤੀ ਇੱਕ ਅ, ਜਿਹੜੀ ਪ੍ਰਾਇਮਰੀ ਜਾਣਕਾਰੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇਹ ਢਕੋਲੀ ਇਲਾਕੇ ਦੇ ਵਿੱਚ ਜਿਹੜੀ ਹੈਗੀ ਹੈ ਚਰਸ ਦੀ ਵਿਕਰੀ ਕਰਦੇ ਸੀਗੇ, ਯੂਥ ਨੂੰ ਇਹ ਚਰਸ ਵੇਚਦੇ ਸੀਗੇ। ਸੋ ਜਦੋਂ ਅਸੀਂ ਬਾ- ਅੱਗੇ ਜਾ ਕੇ ਇਹਦੀ ਛਾਨਬੀਨ ਕੀਤੀ ਤਾਂ ਸਾਹਮਣੇ ਆਇਆ ਕਿ ਤਿੰਨ ਵਿਅਕਤੀ ਹੈਗੇ, ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਿਲ ਹੈ। ਉਸ ਪੁਲਿਸ ਮੁਲਾਜ਼ਮ ਨੂੰ ਵੀ ਅਸੀਂ ਜਿਹੜਾ ਹੈਗਾ, ਕਿਉਂਕਿ ਇਹ ਸਾਡਾ ਮਕਸਦ ਬਿਲਕੁਲ ਕਲੀਅਰ ਹੈ ਕਿ ਇਸ ਨਸ਼ੇ ਦੀ ਲੜਾਈ ਦੇ ਵਿੱਚ ਜਾਂ ਤੇ ਵਿਅਕਤੀ ਸਾਡੇ ਨਾਲ ਹੈ ਜਾਂ ਫਿਰ ਸਾਡੇ ਖਿਲਾਫ ਹੈ। ਸੋ ਜੋ ਵੀ ਸਾਡੇ ਖਿਲਾਫ ਹੈ, ਭਾਵੇਂ ਉਹ ਪੁਲਿਸ ਮੁਲਾਜ਼ਮ ਹੈ, ਭਾਵੇਂ ਕੋਈ ਹੋਰ ਵਿਅਕਤੀ ਹੈਗਾ, ਉਹਦੇ ਖਿਲਾਫ ਅਸੀਂ ਕਾਰਵਾਈ ਤੋਂ ਗੁਰੇਜ਼ ਨਹੀਂ ਕਰਾਂਗੇ। ਇਸ ਲਈ ਇਸ ਦੇ ਵਿੱਚ ਕਾਰਵਾਈ ਕਰਦੇ ਹੋਏ ਤਿੰਨ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਗਏ। ਪਹਿਲੇ ਵਿਅਕਤੀ ਦਾ ਨਾਮ ਗੁਰਜੀਤ ਸਿੰਘ ਹੈ, ਦੂਜੇ ਦਾ ਨਾਮ ਅੰਕੁਸ਼ਪਾਲ ਹੈ। ਇਹ ਗੁਰਜੀਤ ਸਿੰਘ ਜਿਹੜਾ ਹੈਗਾ ਮਨੀ ਮਾਜਰੇ ਦਾ ਰਹਿਣ ਵਾਲਾ ਹੈਗਾ, ਅੰਕੁਸ਼ਪਾਲ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ। ਦਵਿੰਦਰ ਕੁਮਾਰ ਜਿਹੜਾ ਤੀਜਾ ਦੋਸ਼ੀ ਹੈਗਾ, ਇਹ ਸੀਨੀਅਰ ਸਿਪਾਹੀ ਹੈਗਾ ਪੰਜਾਬ ਪੁਲਿਸ ਦੇ ਵਿੱਚ, ਬਿਆਸੀ ਬਟਾਲੀਅਨ ਦੇ ਨਾਲ ਇਹ ਜੁੜਿਆ ਹੋਇਆ। ਸੋ ਇਹ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਕੋਲੋਂ ਇੱਕ ਕਿਲੋ ਅੱਠ ਸੌ ਗ੍ਰਾਮ ਚਰਸ ਬਰਾਮਦ ਕੀਤੀ ਹੈ, ਇੱਕ ਐਕਟਿਵਾ ਹਰਿਆਣਾ ਨੰਬਰ ਦੀ ਵੀ ਬਰਾਮਦ ਕੀਤੀ ਗਈ ਹੈ। ਜਿਹੜੇ ਦੋਸ਼ੀ ਹੈਗੇ ਇਹ ਗੁਰਜੀਤ ਸਿੰਘ ਅਤੇ ਅੰਕੁਸ਼ਪਾਲ, ਦੋਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਪਰਚੇ ਜਿਹੜੇ ਹੈਗੇ ਉਹ ਹਿਮਾਚਲ ਪ੍ਰਦੇਸ਼ ਦੇ ਫੜੇ ਗਏ ਹੈ। ਸੋ ਇਹ ਪੁਲਿਸ ਮੁਲਾਜ਼ਮ ਜਿਹੜਾ ਹੈਗਾ ਆਪਣੀ ਡਿਊਟੀ ਤੋਂ ਕਈ ਦਿਨ ਦਾ ਗੈਰ ਹਾਜ਼ਰ ਚੱਲ ਰਿਹਾ ਸੀਗਾ ਔਰ ਇਸ ਕੰਮ ਦੇ ਵਿੱਚ ਇਹਨਾਂ ਦੇ ਨਾਲ ਜਿਹੜਾ ਹੈਗਾ ਸਾਹਮਣੇ ਆਇਆ ਹੈ। ਸੋ ਉਹਦੀ ਬਾਕੀ ਡੂੰਘਾਈ ਨਾਲ ਤਫਤੀਸ਼ ਕਰਕੇ ਜੋ ਭੂਮਿਕਾ ਹੋਏਗੀ ਸਾਹਮਣੇ।
ਸਰ, ਇਹ ਜਿਹੜਾ ਪੁਲਿਸ ਮੁਲਾਜ਼ਮ ਕਿਸ ਥਾਣੇ ਦੇ ਨਾਲ ਸੰਬੰਧਿਤ ਸੀ, ਕਿੱਥੇ ਪੋਸਟਡ ਸੀ?
ਇਹ ਬਿਆਸੀ ਬਟਾਲੀਅਨ ਦੇ ਨਾਲ ਸੰਬੰਧਿਤ ਸੀਗਾ। ਉੱਥੇ ਬਿਆਸੀ ਬਟਾਲੀਅਨ ਤੋਂ ਅਟੈਚ ਵੱਖ-ਵੱਖ ਥਾਵਾਂ ਤੇ ਡਿਊਟੀ ਲਈ ਹੁੰਦੇ ਰਹੇ।
ਸਰ, ਬੇਸਿਕਲੀ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਨਾਲ ਦੇ ਸੀ?
ਇਹ ਜਿਹੜੀ ਹੁਣ ਤੱਕ ਸਾਹਮਣੇ ਆਈ ਹੈ ਪੁੱਛਗਿੱਛ ਮੁੱਢਲੀ ਜਿਹੜੀ ਕੀਤੀ ਹੈ, ਇਹ ਬਾਹਰੋਂ ਲੈ ਕੇ ਆਉਂਦੇ ਸੀਗੇ, ਅ, ਮੋਹਾਲੀ ਦੇ ਬਾਹਰ ਤੋਂ ਲਾ ਕੇ, ਔਰ ਐਗਜ਼ੈਕਟ ਕਿੱਥੋਂ ਲੈ ਕੇ ਆਉਂਦੇ ਸੀਗੇ ਉਹ ਅਸੀਂ ਆਫਟਰ ਤਫਤੀਸ਼ ਦੱਸਾਂਗੇ। ਲਾ ਕੇ ਜਿਹੜਾ ਇੱਥੇ ਹੋਟਲ ਦੇ ਵਿੱਚ ਕਈ ਵਾਰ ਕਮਰੇ ਲੈਂਦੇ ਸੀ, ਕਮਰੇ ਲੈ ਕੇ ਫਿਰ ਇਹਨਾਂ ਦੇ ਜਿਹੜੇ ਸੰਪਰਕ ਸੀਗੇ ਉਹਦੇ ਉਹਨਾਂ ਦੇ ਨਾਲ ਇਹ ਸੇਲ ਪਰਚੇਸ ਕਰਦੇ ਸੀਗੇ। ਸੋ ਇਹਨਾਂ ਦੇ ਜਿਹੜੇ ਫੋਨਸ ਹੈਗੇ ਉਹਨਾਂ ਦੀ ਮੋਬਾਈਲ ਫੋਰੈਂਸਿਕ ਕਰਾਵਾਂਗੇ ਅਸੀਂ, ਕੰਟੈਕਟਸ ਵਗੈਰਾ ਦੇਖ ਕੇ ਅੱਗੇ ਇਹਨਾਂ ਨੇ ਬਾਇਰਸ ਕੌਣ ਹੈਗੇ ਉਹਨਾਂ ਤੱਕ ਵੀ ਅਸੀਂ ਪਹੁੰਚਾਂਗੇ।
ਸਰ, ਬੇਸਿਕਲੀ ਬਾਈ ਪ੍ਰੋਫੈਸ਼ਨ ਕੀ ਕਰਦੇ ਸੀ ਤਿੰਨੇ ਔਰ ਇੱਕ ਦੂਜੇ ਨੂੰ ਜਾਣਦੇ ਕਿਵੇਂ ਸੀ?
ਇਹ ਸਾਰੀ ਗੱਲਾਂ ਜਿਹੜੀ ਹੈਗੀ ਡਿਟੇਲਸ ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਸਾਹਮਣੇ ਆਉਣਗੇ।
ਸਰ, ਜਿਹੜਾ ਦੂਸਰਾ ਮਾਮਲਾ ਹੈਗਾ, ਕੋਈ ਪਿਸਟਲ
ਦੂਜੇ ਮਾਮਲੇ ਬਾਰੇ ਮੈਂ ਤੁਹਾਨੂੰ ਦੱਸਦਾ ਜੀ।
ਇਹਦੀ ਸਰ ਇਹਨਾਂ ਦੀ ਬੇਸਿਕਲੀ ਏਜ ਕਿੰਨੀ ਹੈ ਤਿੰਨਾਂ ਦੀ, ਕਿਹੜੇ ਏਜ ਗਰੁੱਪ ਦੇ ਔਰ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈਗਾ ਇਹਨਾਂ ਦਾ?
ਜੀ, ਅਰਾਊਂਡ ਪੱਚੀ ਤੋਂ ਪੈਂਤੀ ਦੀ ਏਜ ਪ੍ਰੋਫਾਈਲ ਦੇ ਵਿੱਚ ਹੈਗੇ। ਪਹਿਲਾਂ ਇਹਨਾਂ ਦੋਨਾਂ ਤੇ ਮੁਲਾਜ਼ਮ ਦਾ ਤੇ ਹਲੇ ਜਿਹੜਾ ਹੈਗਾ ਪਹਿਲੀ ਵਾਰੀ ਰੋਲ ਸਾਹਮਣੇ ਆਇਆ। ਬਾਕੀ ਦੋ ਤੇ ਜਿਹੜੇ ਹੈਗੇ ਪਰਚੇ ਪਹਿਲੇ ਵੀ ਐਨਡੀਪੀਐਸ ਦੇ ਹਿਮਾਚਲ ਦੇ ਵਿੱਚ ਦਰਜ ਹੈਗੇ, ਜਿਹੜਾ ਹੁਣ ਤੱਕ ਸਾਨੂੰ ਪਤਾ ਨਹੀਂ।
सर, ये मुलाजिम किस तरह से इनकी मदद कर रहा था या सेल में ये भी भागीदार थे?
मतलब पैसे वगैरह नहीं।
देखिए, तीनों साथ में पकड़े गए और बड़ी कमर्शियल क्वांटिटी की चरस के साथ पकड़े गए। तो बाकी इनका जो डिटेल्ड रोल है, जब इनकी मोबाइल फॉरेंसिक होगी, आगे इन्वेस्टिगेशन होगी, उसमें क्लियर।
ਤੇ ਇਹਦੇ ਵਿੱਚ ਸਰ ਇਹ ਕਲੀਅਰ ਹੋਇਆ ਵੀ ਬੇਸਿਕਲੀ ਜਿਵੇਂ ਪੁਲਿਸ ਮੁਲਾਜ਼ਮ ਦਾ ਰੋਲ ਕਿੰਨਾ ਕੁ ਅਹਿਮ ਰਹਿੰਦਾ ਸੀ, ਵੀ ਹੈਡ ਉਹਨਾਂ ਨੂੰ ਹੈਡ ਕਰਦਾ ਸੀ ਜਾਂ ਉਹਨਾਂ ਦੇ ਨਾਲ ਸ਼ਾਮਲ ਸੀਗਾ ਇਸ ਤਰੀਕੇ 'ਚ?
ਦੇਖੋ, ਅਸੀਂ ਵੀ ਕੋਈ ਗੱਲ ਨਾ ਕੱਚੇ ਤੌਰ ਤੇ ਹਲੇ ਨਹੀਂ ਕਹਿਣਾ ਚਾਹੁੰਦੇ। ਹਲੇ ਰਿਕਵਰੀ ਹੋਈ ਹੈ, ਬੰਦੇ ਅਰੈਸਟ ਹੋਏ ਹੈ। ਇੱਕ ਵਾਰ ਸਾਨੂੰ ਫੋਰੈਂਸਿਕ ਐਨਾਲਿਸਿਸ ਡਿਟੇਲ ਕਰ ਲੈਣ ਦੋ, ਇਨਵੈਸਟੀਗੇਸ਼ਨ ਕਰਕੇ ਅਸੀਂ ਕੱਲੇ ਕੱਲੇ ਦਾ ਰੋਲ ਕਲੀਅਰ ਕਰ
ਕਿਉਂਕਿ ਪੁਲਿਸ ਮੁਲਾਜ਼ਮ ਹੋਣ ਦੇ ਨਾਲ ਕਰਕੇ ਹੋ ਸਕਦਾ ਹੋਰ ਮੁਲਾਜ਼ਮ ਵੀ ਨਾਲ ਇਹਦੇ ਲਿੰਕ 'ਚ ਹੋਣ ਕੁਛ ਇਸ ਵਿੱਚ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਹੋਰ ਵੀ ਕੋਈ ਲਿੰਕ 'ਚ ਹੋਏਗਾ, ਭਾਵੇਂ ਉਹ ਸਿਵਲ ਦਾ ਬੰਦਾ ਹੈ, ਪੁਲਿਸ ਦਾ ਹੈ, ਕਿਸੇ ਹੋਰ ਮਹਿਕਮੇ ਦਾ ਹੈ, ਸਾਡੀ ਸਖਤ ਤੋਂ ਸਖਤ ਕਾਰਵਾਈ ਹੈ।
ਸਰ, ਜਿਵੇਂ ਮੁੱਖ ਮੰਤਰੀ ਨੇ ਉੱਪਰ ਵੀ ਇੱਕ ਕਾਰਵਾਈ ਦੀ ਗੱਲ ਕਹੀ ਸੀ, ਕੱਲ੍ਹ ਤੇਰਾਂ ਕਿਲੋ ਅਫੀਮ ਬੜੀ ਵੱਡੀ ਚੀਜ਼ ਹੈ। ਹੁਣ ਇਹ ਐਡੀ ਵੱਡੀ ਰਿਕਵਰੀ ਹੋਰ ਹੋ ਗਈ ਹੈ। ਕੀ ਇਸ ਤਰ੍ਹਾਂ ਕੋਈ ਪਬਲਿਕ ਵੱਲੋਂ ਜਿਹੜਾ ਕੋਈ ਮੈਸੇਜ ਦਿੱਤਾ ਜਾਂਦਾ, ਉਹ ਵੀ ਆਧਾਰ ਬਣਦਾ ਹੈਗਾ ਵਾ ਗ੍ਰਿਫਤਾਰੀ ਨੂੰ ਲੈ ਕੇ ਜਿਵੇਂ ਕੋਈ?
ਦੇਖੋ, ਡੈਫੀਨੇਟਲੀ ਪੁਲਿਸ ਤੋਂ ਸਮਾਜ ਦਾ ਹਿੱਸਾ ਹੈਗੀ। ਅਸੀਂ ਅਸੀਂ ਤਾਂ ਸਮਾਜ ਤੋਂ ਹੀ ਆਉਂਦੇ ਹਾਂ, ਸਾਡੀ ਇਨਫੋਰਮੇਸ਼ਨ ਵੀ ਦਿੰਦੇ। ਇਨਫੈਕਟ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, special DG law and order ਨੇ ਮੁਹਿੰਮ ਚਲਾਈ ਹੋਈ ਹੈ, ਜਿਹਦੇ ਵਿੱਚ ਮੈਂ ਤੇ ਡੀਆਈਜੀ ਸਾਹਿਬ ਅਸੀਂ ਆਪ ਜਾ ਕੇ ਲੋਕਾਂ ਨੂੰ ਮਿਲਦੇ ਹਾਂ, ਸੰਪਰਕ ਮੀਟਿੰਗਾਂ ਕਰਦੇ ਹਾਂ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਪਿੰਡ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਵੇਚਦਾ ਹੈ, ਸਾਨੂੰ ਦੱਸੋ, ਅਸੀਂ ਕਾਰਵਾਈ ਕਰਾਂਗੇ।
ਸਰ, ਇਹਦੇ ਵਿੱਚ ਕੋਈ ਹੋਰ ਰੋਲ ਸਾਹਮਣੇ, ਜਿਵੇਂ ਚਰਸ ਬੇਸਿਕਲੀ ਹਰ ਕੋਈ ਕੰਜ਼ਿਊਮ ਨਹੀਂ ਕਰਦਾ, ਕੋਈ ਸਟੂਡੈਂਟ ਇਹਦੇ ਵਿੱਚ ਇਨਵੋਲਵ ਸੀ ਜਾਂ ਸਟੂਡੈਂਟਸ ਨੂੰ ਦਿੰਦੇ ਸੀਗੇ ਜਾਂ ਕਿਸ ਤਰੀਕੇ ਦੇ ਨਾਲ ਇਹ ਅੱਗੇ ਸੈਲ ਕਰਦੇ ਸੀ, ਕੋਈ ਇਹ ਅਹ, ਕੀ ਆਇਆ ਸਾਹਮਣੇ?
ਕਲੱਬ ਵਗੈਰਾ ਵਿੱਚ ਹੁੰਦੇ ਆ।
ਦੇਖੋ, ਮੈਂ ਉਹੀ ਮੇਰੀ ਬੇਨਤੀ ਹੈਗੀ ਕਿ ਹੁਣ ਰਿਕਵਰੀ ਤੋਂ ਬਾਅਦ ਕੋਈ ਵੀ ਅਸੀਂ ਗੱਲ ਜਿਹੜੀ ਕਹਿਣੀ ਹੈ, ਠੋਸ ਤੌਰ ਤੇ ਕਹਿਣਾ ਚਾਹੁੰਦੇ ਹਾਂ। ਥੋੜਾ ਜਿਹਾ ਤਿੰਨ ਚਾਰ ਦਿਨ ਦੇ ਵਿੱਚ ਇਨਵੈਸਟੀਗੇਸ਼ਨ ਹੋਰ ਹੋ ਜਾਏਗੀ, ਅਸੀਂ ਡਿਟੇਲ ਪ੍ਰੈਸ ਨੋਟ ਜਾਰੀ ਕਰ ਦਾਂਗੇ ਕਿਹਦਾ ਕੀ ਰੋਲ ਹੈਗਾ ਤੇ ਕੌਣ ਇਹਨਾਂ ਦੇ ਬਾਇਰਸ ਹੈ।
सर, इसको सस्पेंड किया अभी जो पुलिसकर्मी शामिल है?
ये बटालियन से संबंधित हैं, उनके जो अधिकारी हैं उनको सूचना दे दी जाएगी, आगे की महकमाना कार्रवाई उनके द्वारा की
ਸਰ, ਅਰੈਸਟ ਕਿੱਥੋਂ ਕੀਤਾ ਗਿਆ ਇਹਨਾਂ ਨੂੰ?
ਜਾਏਗੀ। ਇਹ ਐਗਜ਼ੈਕਟ ਡਿਟੇਲ ਸਾਰੀ ਪ੍ਰੈਸ ਨੋਟ ਦੇ ਵਿੱਚ ਹੈਗੀ ਜੀ, ਤੁਸੀਂ ਪਰੂਜ਼ ਕਰ ਲਿਓ। ਦੂਜੇ ਕੇਸ ਬਾਰੇ ਮੈਂ ਦੱਸ ਦਿੰਦਾ।
ਹਾਂ।